ਪਾਲ ਸਿੰਘ ਦੀ ਮਾਤਾ ਸਾਡੇ ਨਾਲ ਮੌਜੂਦ ਨੇ ਮੈਂ ਗੱਲਬਾਤ ਕਰਦੇ ਆ ਜੀ ਹੋਰ ਜੀ ਕਿਵੇਂ ਚੜ੍ਹਦੀ ਕਲਾ ਚ ਬਹੁਤ ਵਧੀਆ ਕਿਵੇਂ ਦੇਖ ਰਹੇ ਹੋ ਜਿਹੜੀ ਲੀਡ ਹੈ ਇਸ ਟਾਈਮ ਤੇ ਭਾਜ ਅਮਰਪਾਲ ਸਿੰਘ ਦੀ ਬਹੁਤ ਹੀ ਵਧੀਆ ਬਹੁਤ ਹੀ ਵੱਡੀ ਸੰਗਤ ਨੇ ਇੰਨਾ ਸਹਿਯੋਗ ਦਿੱਤਾ ਕਿ ਬਹੁਤ ਹੀ ਵੱਡੀ ਲੀਡ ਨਾਲ ਸ਼ਾਮ ਤੱਕ ਜਿੱਤ ਪ੍ਰਾਪਤ ਕਰਨਗੇ ਬਾਕੀ ਸਾਰੀ ਸੰਗਤ ਤੇ ਸਾਰੇ ਸਪੋਰਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਇੰਨਾ ਉਹਨਾਂ ਨੇ ਆ ਮਹਾਰੇ ਮਿਹਨਤ ਕਰਕੇ ਆ ਪ੍ਰਚਾਰ ਕਰਕੇ ਬਹੁਤ ਹੀ ਸੰਗਤਾਂ ਨੇ ਸਹਿਯੋਗ ਦਿੱਤਾ ਬਾਕੀ ਸਾਰੀ ਸੰਗਤ ਨੂੰ ਅਪੀਲ ਕਰਦੇ ਆ ਕਿ 6 ਤਰੀਕ ਤੱਕ ਕੋਈ ਵੀ ਜਿੱਤ ਦਾ ਜਿਹੜਾ ਜਸ਼ਨ ਨਾਮ ਆਇਆ ਜਾਏ ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਆ ਇਸ ਕਰਕੇ ਜਿਹੜੀ ਸਾਡੀ ਜਿੱਤ ਵੀ ਆ ਉਹ ਵੀ ਸ਼ਹੀਦਾਂ ਸਿੰਘਾਂ ਨੂੰ ਸਮਰਪਤਵਾ ਤੇ ਬਾਕੀ ਖਾਲੜਾ ਬੀਬੀ ਦਾ ਮੈਂ ਬਹੁਤ ਪਰਮਜੀਤ ਕੋਲ ਖਾਲੜਾ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਕਿ ਜਿਨ੍ਹਾਂ ਨੇ 1 ਮਹੀਨਾ ਬਹੁਤ ਹੀ ਸਾਡੇ ਨਾਲ ਪ੍ਰਚਾਰ ਕੀਤਾ ਤੇ ਬਹੁਤ ਹੀ ਇਕੱਲੇ ਜਾ ਜਾ ਕੇ ਉਹਨਾਂ ਨੇ ਬਹੁਤ ਪ੍ਰਚਾਰ ਕੀਤਾ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਆ ਬਾਕੀ ਸਾਰੀ ਸੰਗਤ ਦਾ ਸਾਰੇ ਸਪੋਰਟਰਾਂ ਦਾ ਜਿਹੜੀਆਂ ਮਤਬਾਲ ਦੀ ਜਿੱਤ ਤੇ ਸੰਗਤ ਦੀ ਜਿੱਤ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੋਇਆ ਕੋਈ ਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਸੰਗਤ ਨੇ ਆਪ ਮੁਹਾਰੇ ਬਹੁਤ ਮਿਹਨਤ ਕੀਤੀ ਆ ਤੇ ਬਹੁਤ ਹੀ ਸਾਰੀ ਸੰਗਤ ਦਾ तहे ਦਿਲੋਂ ਧੰਨਵਾਦ ਕਰਦਾ ਅੱਜ ਦੇ ਕੀ ਪ੍ਰੋਗਰਾਮ ਆ ਹੋਰ ਹੁਣ ਤੋਂ ਥੋੜੀ ਦੇਰ ਬਾਅਦ ਤੁਸੀਂ ਸ਼ਾਇਦ ਗੁਰਦੁਆਰਾ ਸਾਹਿਬ ਦਾ ਕੈਸਿਕ ਉੱਥੇ ਸੰਗਤ ਕੱਟੀ ਹੋਣੀ ਈ ਕਹਿਣਾ ਚਾਹਉਗਾ ਹਾਂਜੀ ਅੱਜ ਗੁਰਦੁਆਰਾ ਸਾਹਿਬ ਜਿੱਥੇ ਭਾਈ ਸਾਹਿਬ ਰਹਿੰਦੇ ਸੀ ਉੱਥੇ ਖੰਡਪਾਟ ਸਾਹਿਬ ਆਰੰਭ ਕੀਤਾ ਵਾ ਤੇ 6 ਤਰੀਕ ਨੂੰ ਇਹਦੇ ਭੋਗ ਪੈਣਗੇ ਭੋਗ ਤੇ ਸੰਗਤ ਇਕੱਠੀ ਹੋਊਗੀ ਤੇ ਅਗਲਾ ਪ੍ਰੋਗਰਾਮ ਜਿਹੜਾ ਉੱਥੇ ਲੀਕਿਆ ਜਾਊਗਾ 7 ਨੂੰ ਅਸੀਂ ਕਿਹੜਾ ਪ੍ਰੋਗਰਾਮ ਕਰਦੇ ਆ 6 ਤੱਕ ਅਜੇ ਅਸੀਂ ਕੋਈ ਵੀ ਨ ਤੇ ਪੋਹ ਪਾਉਣੀ ਮਾਤਾ ਜੀ ਕੋਈ ਅ ਅਪਕਮਿੰਗ ਪਲਾਨਸ ਅਗੇ ਨੇ ਜਿਸ ਤਰ੍ਹਾਂ ਕਿ ਨਸ਼ੇ ਦਾ ਮੁੱਦਾ ਬਹੁਤ ਵੱਡਾ ਸੀਗਾ ਕੀ ਉਹਨੂੰ ਲੈ ਕੇ ਕਿਸ ਤਰ੍ਹਾਂ ਰੂਪਰੇਖਾ ਤਿਆਰ ਵੀਖੋ ਸਾਰਾ ਕੁਝ ਹੀ ਆਊਗਾ ਥੋੜੀ ਦੇਰ ਹੈ ਭਾਈ ਸਾਹਿਬ ਦੀ ਵੇਟ ਕਰਾਂਗੇ ਕਿ ਜੇ ਉਹ ਆ ਜਾਣ ਤੇ ਉਹ ਆਪਣੇ ਤੌਰ ਤੇ ਹੀ ਤੋਰਨ ਵੀ ਕੋਈ ਜਿਹੜਾ ਵੀ ਉਹਨਾਂ ਕਰਨਾ ਨਸ਼ੇ ਦਾ ਮੁੱਦੇ ਦਾ ਕਰਨਾ ਵਾ ਜਿਹੜਾ ਵੀ ਉਹਨਾਂ ਨੇ ਪਹਿਲਾਂ ਕਰਨਾ ਵਾ ਉਹ ਭਾਈ ਸਾਹਿਬ ਦੇ ਆਇਆ ਹੀ ਅਹੀਂ ਕੋਸ਼ਿਸ਼ ਕਰਾਂਗੇ ਕਿ ਉਹ ਛੇਤੀ ਬਾਹਰ ਆ ਜਾਣ ਵਾ ਇਹ ਗੁਰੂ ਕਿਰਪਾ ਕਰੇ ਉਹਨਾਂ ਦੇ ਆਇਆ ਹੀ ਜਿਹੜਾ ਅਗਲਾ ਪ੍ਰੋਗਰਾਮ ਕਰਾਂਗੇ ਅਸੀਂ ਤੇ ਪਹਿਲਾਂ ਹੁਣ ਅਜੇ ਗੁਰਦੁਆਰਿਆਂ 'ਚ ਨਮਸਕਾਰ ਹੀ ਕਰਾਂ ਗੁਰਮਾਰਿਆਂ ਦਾ ਸ਼ੁਕਰਾਨਾ ਹੀ ਕਰਾਂਗੇ ਪਹਿਲੋਂ ਸਾਰੀ ਸੰਗਤ ਦਾ ਧੰਨਵਾਦ ਕਰਾਂਗੇ ਬਾਅਦ 'ਚ ਫਿਰ ਜਿਹੜਾ ਪ੍ਰੋਗਰਾਮ ਹੋਊਗਾ ਉਹ ਨਿੱਕੇ ਪੰਥਕ ਸਰਕਾਰ ਦਾ ਹਾਲਾਤ ਬੜੇ ਹੋਰ ਤਰ੍ਹਾਂ ਦੇ ਨਜ਼ਰ ਆ ਰਹੇ ਨੇ ਕਿ ਲੱਗਦਾ ਹੈ ਕਿ ਉਹਨਾਂ ਨੂੰ ਆਪਣੀ ਅਸਲੀਅਤ ਨਜ਼ਰ ਆਉਣੀ ਸ਼ੁਰੂ ਹੋ ਗਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਜੀ ਵੇਖੋ ਸਰੋਮੀ ਅਕਾਲੀ ਦਲ ਵੀ ਸਰਕਾਰਾਂ ਨੇ ਵੀ ਬਹੁਤ ਤੱਕਾ ਕੀਤਾ ਸੀ ਇਹ ਤੱਕੇ ਦਾ ਕਾਰਨ ਸੰਗਤਾਂ ਨੇ ਵੋਟਾਂ ਪਾ ਕੇ ਸਰਕਾਰਾਂ ਨੇ ਹੁਣ ਜਵਾਬ ਦਿੱਤਾ ਜਿਹੜਾ ਸਰਕਾਰਾਂ ਨੇ ਸਾਡੇ ਨਾਲ ਨਿਆਂ ਨਹੀਂ ਆਇਆ ਕੀਤਾ ਸੀ ਇੰਨਾ ਤੱਕਾ ਕੀਤਾ ਸੀ ਸਾਲ ਦੀ ਐਨਐਸਏ ਹੋਰ ਅੰਦਰ ਹੀ ਵਧਾਤੀ ਇਹ ਸੰਗਤ ਦਾ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਵੋਟਾਂ ਪਾ ਕੇ ਹੁਣ ਸਰਕਾਰ ਨੂੰ ਜਵਾਬ ਦਿੱਤਾ ਬਿਰਸਾ ਸਿੰਘ ਵਲਟੋਏ ਦਾ ਚੌਥੇ ਨੰਬਰ ਤੇ ਆਉਣਾ ਕੀ ਲੱਗਦਾ ਤੁਹਾਨੂੰ ਉਹਨੇ ਕਿਹਾ ਸੀ ਕਿ ਮੈਂ ਵੀ ਪੰਥਕ ਆ ਅਮਰਪਾਲ ਸਿੰਘ ਵੀ ਪੰਥਕ ਆ ਕਹਿੰਦੇ ਕਿ ਮੈਂ ਵੀ ਐਨਐਸਏ ਗੱਟੀਆਂ ਹੁੰਦੀਆਂ ਵਾ ਬਾਰ ਬਾਰ ਤੰਜ ਕਸਦੇ ਹੁੰਦੇ ਸੀ ਤੇ ਵੇਖੋ ਫਿਰ ਸੰਗਤ ਨਾਰੀ ਬਿਰਸਾ ਸਿੰਘ ਕੋਲ ਜਿਉ ਪੰਥਕ ਸੀ ਤੇ ਉਹਨੂੰ ਸੰਗਤ ਨੇ ਖੁਦ ਜਵਾਬ ਦਿੱਤਾ ਉਹ ਕਹਿੰਦਾ ਹਮਸਪਾਲ ਪੰਥਕ ਹੀ ਨਹੀਂ ਆ ਸ਼ੇਵੇਂ ਨਹੀਂ ਆ ਚ ਇਹ ਤਾਂ ਹੁਣ ਸੰਗਤ ਨੇ ਚੁਣਿਆ ਸੰਗਤ ਦਾ ਹੀ ਵੋਟਾਂ ਪਾ ਕੇ ਸੰਗਤ ਨੇ ਵਿਰਸਾ ਵਟੋ ਇਹਨੂੰ ਵੀ ਆਪਣਾ ਜਵਾਬ ਮਿਲ ਹੀ ਗਿਆ वैसे एक ਸਮਾਂ ਹੁੰਦਾ ਸੀ ਜਦੋਂ ਪਿੰਡਾਂ ਦੇ ਵਿੱਚ ਸ਼ਰਾਬਾਂ ਚਲਦੀਆਂ ਹੁੰਦੀਆਂ ਸੀ। ਇਸ ਵਾਰ ਮਾਹੌਲ ਵੱਖਰਾ ਨੇ ਲੱਗਾ ਸ਼ਬੀਲਾ ਦਾ ਦੌਰ ਚੱਲੇ ਆ। ਸ਼ਬੀਲਾ ਦਾ ਦੌਰ ਚੱਲੇ ਆ। ਹਾਂਜੀ ਬਹੁਤ ਹੀ ਵਧੀਆ ਐਲਕਾ ਮਾਹੌਲ ਜਿੱਥੇ ਹੁਣ ਵੋਟਾਂ ਵੀ ਪਈਆਂ ਉੱਥੇ ਵੀ ਲੋਕਾਂ ਨੇ ਗੰਨੇ ਦਾ ਰਾਸ ਦਾ ਲਾਇਆ ਉੱਥੇ ਸਹਿਯੋਗ ਦਿੱਤਾ। ਜਿੱਥੇ ਵੀ ਪਿੰਡ ਚ ਜਾਂਦੇ ਹਨ ਲੋਕਾਂ ਨੇ ਸ਼ਬੀਲਾ ਲਾਈਆਂ, ਲੰਗਰ ਲਾਏ, ਬਹੁਤ ਹੀ ਸੰਗਤਾਂ ਨੇ ਸਹਿਯੋਗ ਦਿੱਤਾ। ਕਿਤੇ ਕੋਈ ਸ਼ਰਾਬ ਦਾ ਨਹੀਂ, ਕਿਤੇ ਕੋਈ ਪੈਸੇ ਦਾ ਨਹੀਂ, ਕੋਈ ਵੀ ਇਹੋ ਜਿਹਾ ਕੰਮ ਨਹੀਂ ਹੋਇਆ। ਲੋਕ ਪੰਥ ਨੇ ਪਿਆਰ ਕਰਕੇ ਪੰਥ ਨੂੰ ਵੋਟਾਂ ਪਾਈਆਂ ਸੰਗਤ ਨੇ ਪਿਆਰ ਕਰਕੇ। ਗੰਨੇ ਉਹਨੂੰ ਵੀ ਦੇਖਦੇ ਹੋ ਫਰੀਦਕੋਟ ਸੀਟ ਤੋਂ। ਇਹ ਵਧੀਆ ਵਾ ਉਹ ਵੀ ਸੰਗਤ ਬਹੁਤ ਜ਼ਿਆਦਾ ਉਹਨਾਂ ਦਾ ਵੀ ਸਹਿਯੋਗ ਦੇਣ ਦੇ ਇਹ ਦੇਣਾ ਚਾਹੀਦਾ ਵਾ ਕਿਉਂਕਿ ਉਹਨਾਂ ਦੇ ਪਿਤਾ ਦੀ ਬਹੁਤ ਕੁਰਬਾਨੀ ਉਹਨਾਂ ਦੀ ਵੱਡੀ ਆ। ਉਹਨਾਂ ਨੇ ਸਿੱਖਾਂ ਦੀ ਜਿਹੜੀ ਲੱਖਿਓਂ ਹੀ ਪੱਗ ਸਿਰ ਤੇ ਰੱਖੀ ਆ। ਬਹੁਤ ਹੀ ਸੰਗਤ ਦਾ ਉੱਥੋਂ ਦਾ ਧੰਨਵਾਦ ਕਰਦੇ ਕਿ ਜਿਹੜੀ ਸੰਗਤ ਉਹਨਾਂ ਨੂੰ ਇੰਨਾ ਸਹਿਯੋਗ ਦੇ ਰਹੀ ਆ। ਮਾਨੀ ਸਮਰਨਜੀਤ ਸਿੰਘ ਮਾਨ ਨਹੀਂ ਉਥੇ ਰਿਕਵੌਂਸ ਸਕਦੇ ਦੂਜੇ ਨੰਬਰ ਤੇ ਆ ਜੀ। ਵੇਖੋ ਤੇ ਹੁਣ ਸੰਗਤ ਦਾ ਫੈਸਲਾ ਵਾ। ਉਹ ਜੇ ਤਾਂ ਇਹ ਕੁਝ ਨਹੀਂ ਕਹਿ ਸਕਦੇ ਕਿ ਸਾਰੇ ਅਪੀਲ ਕਰਦੇ ਸੀ ਕਿ ਚਲੋ ਵੱਧ ਤੋਂ ਵੱਧ ਜਿਹੜੀਆਂ ਪੰਥਕ ਸ਼ੁਰੂ ਕੀਤੇ ਸੀ ਕਿ ਉਹਦਾ ਹੱਲ ਨਿਕਲੇਗਾ ਇਸ ਵਾਰ ਕਿਉਂਕਿ ਜੇ ਭਾਈ ਅਮਰਿਤਪਾਲ ਸਿੰਘ ਜਾਰਾਚੇਰ ਅੰਦਰ ਜੇਲ੍ਹ ਚ ਰਹਿੰਦੇ ਨੇ ਤੇ ਫਿਰ ਉਹਨਾਂ ਦੀ ਕਮਾਂਡ ਕੌਣ ਸਾਮੇਗਾ ਜੀ ਸਾਰੀ ਇਹ ਖਡੂਰ ਸਾਹਿਬ ਦੀ ਵੇਖੋ ਅਸੀਂ ਜਿੱਦਾਂ ਹੁਣ ਪ੍ਰਚਾਰ ਲਈ ਤੁਰੇ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਸਾਰੇ ਮੁੱਦਿਆਂ ਨੂੰ ਵੀ ਸ਼ੋਕ ਤੇ ਛੋਵਾਂਗੇ ਜਿੱਥੋਂ ਤੱਕ ਜਿੰਨੀ ਜੇਰੋ ਨਹੀਂ ਹੁੰਦੇ ਜਿੰਨੇ ਕੁ ਜੋਗੇ ਅਸੀਂ ਆਗੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜੋ ਅਸੀਂ ਲੋਕ ਸੰਗਤਾਂ ਨੂੰ ਵਚਨ ਕੀਤੇ ਆ ਉਹਨਾਂ ਦਾ ਪੂਰੇ ਉੱਤਰ ਹੀ ਹੈ ਮੇਰੀ ਪੀੜੀ ਦੇ ਸੰਧਾਨ ਦੀ ਗੱਲ ਹੋਊਗੀ ਕਿਉਂਕਿ ਹਮੇਸ਼ਾ ਹੀ ਜੇ ਆਪਾਂ ਸਿਆਸਤ ਦਾ ਕੁੰਡਾ ਉੱਪਰ ਹੋਇਆ ਤੇ ਧਰਮ ਦਾ ਕੁੰਡਾ ਥੱਲੇ ਰਾਜਨੀਤੀ ਕੋ ਉਭਾਰ ਆਇਆ ਗਰਾਵਟਾਈ ਤੇ ਕੀ ਲੱਗਦਾ ਹੁਣ ਇਧਰਲੇ ਪਾਸੇ ਕੋ ਉਭਾਰ ਆਊਗਾ ਜਿਹੜਾ ਮੇਰੀ ਪੀੜ ਤੇ ਸੰਸਥਾ ਤੇ ਚੱਲੋਗੇ ਹਾਂਜੀ ਹਾਂਜੀ ਆਊਗਾ ਉਭਾਰ ਸੰਗਤ ਦੇ ਸਹਿਯੋਗ ਨਾਲ ਸਾਰਾ ਕੁਝ ਹੀ ਵਧੀਆ ਹੋਊਗਾ ਵਾਹਿਗੁਰੂ ਨੇ ਕਿਰਪਾ ਕੀਤੀ ਤੇ ਸੋਚਿਆ ਇਹ ਹੀ ਆ ਕਿ ਇੱਕ ਵਾਰੀ ਪੰਜਾਬ ਨੂੰ ਇਹੋ ਜਿਹਾ ਖੁਸ਼ਹਾਲ ਬਣਾਇਆ ਜਾਵੇ ਵੀ ਜਿਹੜਾ ਪਤਾ ਲੱਗੇ ਵੀ ਕੋਈ ਲੀਡਰ ਆਇਆ ਸੀ ਕਹਿੰਦਾ ਮਤਲਬ 2027 ਦੀ ਤਿਆਰੀਆਂ ਸ਼ੁਰੂ ਕਰ ਲਈਏ ਹਾਂ ਵੇਖੋ ਗਾੜੀ ਹੈ ਤੇ ਹੁਣ ਸੰਗਤ ਦਾ ਫੈਸਲਾ ਵਾ ਜਿਹੜਾ ਸੰਗਤ ਫੈਸਲਾ ਕਰੂ ਅੱਜ ਇਹ ਤੇ ਅਸਬ ਤੁਹਾਡੇ ਹੱਕ ਚ ਹੈ ਜੀ ਗਡੂਰ ਸਾਹਿਬ ਦਾ ਇਹ ਲੋਕ ਫਤਵਾ ਆ ਜਾਂਦਾ ਕਹਿੰਦੇ ਕਿ ਖਡੂਰ ਸਾਹਿਬ ਤੋਂ ਬਾਅਦ ਵਿੱਚ ਜਲੂਪੁਰ ਦੀ ਜੇ ਮੈਂ ਗੱਲ ਕਰਾਂ ਜਲੂਪੁਰ ਚੋਂ ਕਹਿੰਦੇ ਕਿ ਸਿਆਸਤ ਨਿਕਲ ਰਹੀ ਆ ਜਿਹੜੀ 2027 ਨੂੰ ਪ੍ਰਭਾਵਿਤ ਕਰੇਗੀ ਵੇਖੋ ਅਸੀਂ ਸੰਗਤ ਦੇ ਨਾਲ ਵਾਂ ਸੰਗਤ ਦਾ ਹੀ ਇਹ ਫੈਸਲਾ ਸੀ ਤੇ ਸੰਗਤ ਨੇ ਸਾਨੂੰ ਸਾਥ ਦੇ ਕੇ ਜਿੱਤ ਪ੍ਰਾਪਤ ਹੋਣ ਦੀ ਗਾੜੀ ਵੀ ਜੋ ਸੰਗਤ ਫੈਸਲਾ ਦਊਂ ਇਹ ਸੰਗਤ ਅਕਾਲੀ ਦਲ ਦਾ ਹਾਸ਼ੀਏ ਤੇ ਜਾਣ ਦਾ ਕਾਰਨ ਤੁਹਾਨੂੰ ਕੀ ਤੁਹਾਨੂੰ ਕੀ ਲੱਗ ਰਿਹਾ ਜੀ ਇਸ ਜੀ ਨੂੰ ਲੈ ਕੇ ਤੁਹਾਨੂੰ ਤੁਸੀਂ ਵੇਖੋ ਵੀ ਅਕਾਲੀ ਦਲ ਦੇ ਕੰਮਾਂ ਨੇ ਸੰਗਤ ਨੇ ਉਹਨਾਂ ਪਿੱਛਾ ਕੀਤਾ ਜੀ ਉਹ ਅਕਾਲੀ ਦਲ ਵਾਲੇ ਚੰਗੇ ਕੰਮ ਕਰਦੇ ਤਾਂ ਹੋ ਸਕਦਾ ਸੰਗਤ ਉਹਨਾਂ ਦਾ ਵੀ ਸਾਥ ਦੇਂਦੀ ਹਾਂ ਕੀ ਲੱਗਦਾ ਆਮ ਆਦੀ ਪਾਰਟੀ ਦਾ ਵੀ ਤਾਂ ਹੀ ਹਾਲਾਤ ਕਹਿੰਦੇ ਸੀ 13 ਆਣੀਆਂ ਨੇ ਲੇਕਿਨ 3 ਰਹਿ ਗਈਆਂ ਨੇ ਕੀ ਲੱਗਦਾ ਕਿ ਉਹਨਾਂ ਦਾ ਵੀ ਇਹੀ ਹਾਲਾਤ ਨੇ ਜੀ ਆਮ ਆਦਮੀ ਪਾਰਟੀ ਵਾਲੇ ਨੇ ਮੈਂ ਉਹਦੋਂ ਕਹਿ ਮੈਂ 24 ਘੰਟੇ ਨਸ਼ਾ ਖਤਮ ਕਰ ਦੂੰ 2.5 ਸਾਲ ਹੋ ਗਏ ਤਾਂ ਆਮ ਪਾਰਟੀ ਵਾਲੇ ਨੇ ਕਿਹਾ ਪਿੰਡ ਚ ਨਹੀਂ ਆਣਗੇ ਵੇਖਿਆ ਵੀ ਕੀ ਬੰਦੇ ਆ ਕਿਦਾਂ ਆਵਾਂਦੇ ਪੁੱਤ ਮੜਨੇ ਤੇ ਫਿਰ ਜਦੋਂ ਕੋਈ ਕੰਮ ਚੰਗਾ ਨਾ ਕਰੋਗਾ ਫਿਰ ਥੱਲੇ ਡਿੱਗਣਾ ਹੀ ਆ ਫਿਰ ਸੰਗਤ ਨੇ ਜਵਾਬ ਦੇਣਾ ਹੀ ਹੈ ਪ੍ਰਚਾਰ ਤੇ ਪ੍ਰਸਾਰ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ ਜਿਵੇਂ ਭਾਈ ਸਾਹਿਬ ਨੇ ਆਣ ਕੇ ਚਲਾਇਆ ਚਲਾਇਆ ਕੋਸ਼ਿਸ਼ ਦਿੱਤਾ ਹੈ ਕਰਾਂਗੇ ਇਦਾਂ ਹੀ ਚੱਲੂ ਕਿਰਪ ਰੋਕਿਆ ਜਾਊਗਾ ਹਰ ਮਸਲੇ ਤੇ ਜਿਹੜਾ ਵੀ ਅਸੀਂ ਸੰਗਤਾਂ ਨਾਲ ਬਚਨ ਕੀਤੇ ਹਰ ਮਸਲੇ ਦਾ ਜਿਹੜਾ ਹੱਲ ਹੋ ਚੁੱਕਿਆ ਜਾਊਗਾ ਨੌਜਵਾਨਾਂ ਨੂੰ ਕੀ ਕਹੋਗੇ ਜੀ ਕਿਉਂਕਿ ਨੌਜਵਾਨ ਆਪ ਮੁਹਾਰੇ ਆਏ ਸੀਗੇ ਜੀ ਸਾਹਮਣੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਨੌਜਵਾਨਾਂ ਦਾ ਤੇ ਮੈਂ ਤੈਨੂੰ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਕਿ ਨੌਜਵਾਨੀ ਚ ਇੰਨਾ ਉਤਸ਼ਾਹ ਸੀ ਇੰਨਾ ਪਿਆਰ ਸੀ ਕਿੰਨੇ ਅਸੀਂ ਰੋਡ ਸ਼ੋ ਵੀ ਕੀਤੇ ਜਾਪ ਤੇ ਚ ਰਹਿ ਕੇ ਨੌਜਵਾਨੀ ਤੇ ਛੱਟਪੜਕ ਜਾਂਦੇ ਜਾਪ ਤੇ ਚ ਰਹਿ ਕੇ ਨੌਜਵਾਨਾਂ ਨੇ ਸਾਰੇ ਰੋਡ ਸ਼ੋ ਵੀ ਕੀਤੇ ਬਹੁਤ ਬਹੁਤ ਮੈਂ ਨੌਜਵਾਨਿਆਂ ਦਾ ਦੇ ਲੋ ਧੰਨਵਾਦ ਕਰਦੀ ਆ ਕਿ ਬਹੁਤ ਇੰਨਾ ਚ ਉਤਸ਼ ਸੋ ਇਹ ਸਨ ਅਮਰਿਤਪਾਲ ਸਿੰਘ ਜੀ ਦੀ ਮਾਤਾ ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਬਹੁਤ ਵਧੀਆ ਜਿਹੜਾ ਇਹਨਾਂ ਦਾ ਰੁਝਾਨ ਜਿਹੜਾ ਹੈ ਨਿਕਲਦਾ ਹੋਇਆ ਸਾਹਮਣੇ ਆ ਰਿਹਾ ਹੈ ਲੇਕਿਨ ਕਿਤਨਾ ਕਿਤੇ ਉਹਨਾਂ ਦਾ ਕਹਿਣਾ ਕਿ 2027 ਨੂੰ ਲੈ ਕੇ ਪਹਿਲਾਂ ਗੱਲ ਕਰਨੀ ਸੋਖੀ ਨਹੀਂ ਹੈ ਕਿਉਂਕਿ ਜਿਵੇਂ 2000 27 ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਜਿਹੜੀ ਰੂਪਰੇਖਾ ਜ਼ਰੂਰ ਤਿਆਰ ਕੀਤੀ ਜਾ ਸਕਦੀ ਹੈ ਲੇਕਿਨ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਤ ਨੂੰ ਲੈ ਕੇ ਪਰਿਵਾਰ ਦੇ ਵਿੱਚ ਜ਼ਰੂਰ ਖੁਸ਼ੀ ਦੀ ਲਹਿਜ ਜ਼ਰੂਰ ਹੈ ਲੇਕਿਨ ਕਿਤਨਾ ਕਿਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਇਸ ਨੂੰ ਮਨਾਵਾਂਗੇ ਨਹੀਂ ਕਿਉਂਕਿ ਖੁਸ਼ੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਸ਼ਹੀਦੀ ਦਿਹਾੜੇ ਦੇ ਦੌਰਾਨ ਅਸੀਂ ਕੋਈ ਵੀ ਇਸ ਤਰ੍ਹਾਂ ਦੀ ਖੁਸ਼ੀ ਜਿਹੜੀ ਆਉ ਉਹ ਨਹੀਂ ਮਨਾਵਾਂਗੇ ਲੇਕਿਨ 2027 ਨੂੰ ਲੈ ਕੇ ਉਹਨਾਂ ਦੀ ਇਹ ਵੀ ਕਹਿਣਾ ਹੈ ਕਿ ਜੇਕਰ ਲੋਕਾਂ ਨੇ ਫਤਵਾ ਦਿੱਤਾ ਹੈ ਤਾਂ ਲੋਕ ਅਗਰ ਫੈਸਲਾ ਕਰਕੇ 2027 ਦੇ ਵਿੱਚ ਵੀ ਚੋਣ ਜਿਹੜੀ ਆਉ ਜ਼ਰੂਰ ਲੜ ਜਾਵਗੀ Cameraman was. Vamos...